ਇੱਕ ਘਟਨਾ ਦਾ ਜ਼ਿਕਰ ਖਾਫੀ ਖਾਨ ਕਰਦਾ ਹੈ। ਖਾਫੀ ਖਾਨ ਕਹਿੰਦਾ ਹੈ ਕਿ ਬਹੁਤ ਕੁਝ ਐਸਾ ਵਾਪਰਿਆ ਜਿਹਨੂੰ ਸੁਣਨ ਤੋਂ ਬਾਅਦ ਕੰਨ ਜਵਾਬ ਦੇ ਜਾਂਦੇ ਨੇ ਕਿ ਕੀ ਇਹ ਸੱਚਮੁੱਚ ਸੰਭਵ ਸੀ, ਐਦਾਂ ਹੋ ਸਕਦਾ ਹੈ? ਜਿਹਨੂੰ ਸੁਣਨ ਤੋਂ ਬਾਅਦ ਸੋਚਣ ਸ਼ਕਤੀ ਕੰਮ ਕਰਨੋਂ ਹਟ ਜਾਂਦੀ ਹੈ ਵੀ ਇਹ ਸੱਚਮੁੱਚ ਇਦਾਂ ਵਾਪਰ ਸਕਦਾ ਕਿਤੇ। ਕਹਿੰਦਾ, ਉਹਨਾਂ ਵਿੱਚੋਂ ਮੈਂ ਇੱਕ ਘਟਨਾ ਲਿਖਦਾ। ਖਾਫੀ ਖਾਨ ਜਿਉਂਦਾ ਸੀ ਉਸ ਸਮੇਂ। ਕਹਿੰਦਾ, ਮੈਂ ਇੱਕ ਘਟਨਾ ਲਿਖਦਾ। ਕਿਹੜੀ? ਕਹਿੰਦਾ, ਇੱਕ ਮਾਂ ਜਿਹੜੀ ਕਿ ਵਿਧਵਾ ਸੀ, ਉਹਨੇ ਪਤਾ ਨਹੀਂ ਕਿੰਨੇ ਦੁੱਖ ਝੱਲ ਕੇ ਆਪਣੇ ਪੁੱਤਰ ਨੂੰ ਪਾਲਿਆ। ਪੁੱਤਰ ਜਵਾਨ ਹੋਇਆ, ਸਿੱਖਾਂ 'ਚ ਰਲ ਗਿਆ ਜਾਂ ਸਿੱਖ ਬਣ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਉਹਨੂੰ ਗ੍ਰਿਫਤਾਰ ਕੀਤਾ ਗਿਆ, ਲਾਹੌਰ ਲਿਆਂਦਾ ਗਿਆ, ਲਾਹੌਰ ਤੋਂ ਦਿੱਲੀ ਲੈ ਕੇ ਆਂਦਾ ਗਿਆ। 100 ਸਿੰਘ ਜਿਹੜੇ ਰੋਜ਼ ਕਤਲ ਕੀਤੇ ਜਾਂਦੇ ਸਨ, ਸ਼ਹੀਦ ਕੀਤੇ ਜਾਂਦੇ ਸਨ, ਉਹਨਾਂ ਦੇ ਵਿੱਚ ਉਸ ਮਾਂ ਦਾ ਬੱਚਾ ਹੈ। ਮਾਂ ਨੇ ਆਪਣੇ ਢੰਗ ਨਾਲ ਜਿੰਨਾ ਕੁ ਕਰ ਸਕਦੀ ਸੀ ਕੋਸ਼ਿਸ਼ ਕੀਤੀ, ਪਹੁੰਚ ਕੀਤੀ, ਉਹ ਸੂਬੇਦਾਰਾਂ ਨੂੰ ਮਿਲੀ, ਅਖੀਰ ਬਾਦਸ਼ਾਹ ਤੱਕ ਪਹੁੰਚੀ। ਬਾਦਸ਼ਾਹ ਨੂੰ ਕਹਿਣ ਲੱਗੀ, ਮੇਰਾ ਪੁੱਤਰ ਸਿੱਖ ਨਹੀਂ ਹੈ, ਭੁਲੇਖੇ ਨਾਲ ਗ੍ਰਿਫਤਾਰ ਹੋ ਗਿਆ, ਉਹਨੂੰ ਛੱਡ ਦਿਓ। ਬਾਦਸ਼ਾਹ ਤੇ ਕਦੋਂ ਦਾ ਉਡੀਕਦਾ ਸੀ ਵੀ ਕੋਈ ਤੇ ਸਿੱਖ ਕਵੇ ਨਾ ਕਿ ਮੈਂ ਸਿੱਖ ਨਹੀਂ, ਕੋਈ ਤੇ ਮੁੱਖ ਮੋੜੇ ਆਪਣੇ ਗੁਰੂ ਤੋਂ, ਕੋਈ ਤੇ ਇਸਲਾਮ ਕਬੂਲ ਕਰਨ ਲਈ ਤਿਆਰ ਹੋ। ਜਦੋਂ ਮਾਂ ਨੇ ਆਣ ਕੇ ਕਿਹਾ, ਮਾਂ ਉਹਦੀਆਂ ਅਰਜ਼ਾਂ ਸੁਣ ਕੇ ਬਾਦਸ਼ਾਹ ਕਹਿੰਦਾ ਵੀ ਠੀਕ ਹੈ ਮਾਤਾ, ਜੇ ਮੈਂ ਲਿਖ ਕੇ ਦੇ ਦਿੰਨਾ, ਜੇ ਤੇਰਾ ਪੁੱਤਰ ਸਵੀਕਾਰ ਕਰ ਲਏ, ਮੰਨ ਲਏ ਵੀ ਮੈਂ ਸਿੱਖ ਨਹੀਂ, ਤੇ ਅਸੀਂ ਉਹਨੂੰ ਰਿਹਾਅ ਕਰ ਦਿਆਂਗੇ। ਲਿਖ ਕੇ ਦੇ ਦਿੱਤਾ। ਕਹਿੰਦਾ, ਆਹ ਲੈ ਕਾਗਜ਼ ਤੇ ਜਾ ਕੇ ਸਰਬਰਾਹ ਖਾਨ ਨੂੰ ਫੜਾ ਦੇ। ਸਰਬਰਾਹ ਖਾਨ ਨੂੰ ਜਾ ਕੇ ਕਾਗਜ਼ ਦਿੱਤਾ ਗਿਆ। ਕਹਿਣ ਲੱਗੀ, 51ਵੇਂ ਨੰਬਰ ਤੇ ਉਸ ਮਾਂ ਦੇ ਪੁੱਤ ਦੀ ਵਾਰੀ ਸੀ। ਕਹਿੰਦੀ, ਇਹਨੂੰ ਛੱਡ ਦਿਓ, ਮੈਂ ਇਹਦੀ ਮਾਫੀ ਲਿਖਾ ਲਿਆਈ ਹਾਂ। ਜਦੋਂ ਪੜ੍ਹਿਆ, ਸਰਬਰਾਹ ਖਾਨ ਕਹਿੰਦਾ, ਮਾਂ, ਮਾਫੀ ਪੂਰੀ ਨਹੀਂ ਹੋਈ ਅਜੇ। ਕਿਉਂ? ਕਹਿਣ ਲੱਗਾ, ਇਹਦੇ ਤੇ ਲਿਖਿਆ, ਤੇਰਾ ਪੁੱਤ ਆਪਣੇ ਮੂੰਹੋਂ ਕਵੇ ਵੀ ਮੈਂ ਸਿੱਖ ਨਹੀਂ, ਫੇਰ ਇਹਨੂੰ ਛੱਡ ਦਿਆਂ। ਮਾਂ ਪੁੱਤ ਦੇ ਨੇੜੇ ਹੋ ਕੇ ਕਹਿੰਦੀ, ਪੁੱਤ, ਇਹਨਾਂ ਨੂੰ ਕਹਿ ਦੇ ਵੀ ਤੂੰ ਸਿੱਖ ਹੈ। ਕਹਿੰਦਾ, ਮਾਂ, ਮੈਂ ਤਾਂ ਸਿੱਖ, ਤੈਨੂੰ ਤੇ ਪਤਾ ਹੈ ਮੈਂ ਸਿੱਖ। ਕਹਿਣ ਲੱਗੀ, ਇਹਨਾਂ ਸਾਹਮਣੇ ਕਹਿ ਦੇਂਗਾ, ਜਾਨ ਬਚ ਜਾਏਗੀ। ਤੂੰ ਬਾਣੀ ਪੜ੍ਹੀ ਜਾਈਂ ਘਰ, ਪਾਠ ਕਰਿਆ ਕਰੀਂ, ਮੈਂ ਤੈਨੂੰ ਕਦੋਂ ਰੋਕਦੀ? ਜਿੰਨੀ ਮਰਜ਼ੀ ਬਾਣੀ ਪੜ੍ਹੀਂ, ਜਿੰਨਾ ਮਰਜ਼ੀ ਪਾਠ ਕਰੀਂ। ਇੱਕ ਵਾਰੀ ਇੱਥੇ ਕਹਿ ਦੇ, ਜਾਨ ਖਤਮ ਹੋਣ ਤੋਂ ਬਚ ਜਾਏ। ਕਹਿਣ ਲੱਗਾ, ਮਾਂ, ਫਿਰ ਮੇਰੀ ਬਾਣੀ ਪੜ੍ਹੀ ਦਾ ਕੀ ਅਰਥ ਰਹਿ ਜਾਊ?
ਕੱਲੀ ਬਾਣੀ ਨਹੀਂ, ਗੱਲ ਤੇ ਇਹ ਹੈ ਵੀ ਜੇ ਸਿਧਾਂਤ ਹੈ ਪੱਲੇ ਤੇ ਬਾਣੀ ਪ੍ਰਵਾਨ ਚੜ੍ਹਦੀ ਹੈ। ਜੇ ਮੈਂ ਅੱਜ ਇੱਥੇ ਗੁਰੂ ਤੋਂ ਹੀ ਮੁਨਕਰ ਹੋ ਗਿਆ ਵੀ ਮੇਰਾ ਗੁਰੂ ਹੀ ਨਹੀਂ ਕਲਗੀਆਂ ਵਾਲਾ, ਫਿਰ ਉਹਦੀ ਬਾਣੀ ਪੜ੍ਹੀ ਮੇਰਾ ਕੀ ਸਵਾਦ? ਮੈਂ ਅੱਜ ਇਸ ਥਾਂ ਤੇ ਮੁੱਕਰ ਨਹੀਂ ਸਕਦਾ। ਮਾਂ ਨੇ ਬੜੇ ਤਰਲੇ ਲਏ, ਇੱਥੋਂ ਤੱਕ ਵੀ ਕਹਿੰਦੇ ਨੇ ਉਹਨੇ ਆਪਣੀ ਨੂੰਹ ਨੂੰ ਵੀ ਨਾਲ ਲੈ ਕੇ ਗਈ ਸੀ, ਉਹਨੂੰ ਵੀ ਅਗਾੜੀ ਕੀਤਾ। ਪਰ ਕੋਈ ਮਾਂ ਦਾ ਕਿਹਾ ਸ਼ਬਦ, ਉਹਦੀ ਪਤਨੀ ਦਾ ਕਿਹਾ ਸ਼ਬਦ ਉਸ ਗੁਰਸਿੱਖ ਨੂੰ ਆਪਣੇ ਇਰਾਦੇ ਤੋਂ ਡੁਲਾ ਨਹੀਂ ਸਕਿਆ। ਕਹਿੰਦਾ, ਮਾਂ, ਇਹ ਗੁਰੂ ਨਾਨਕ ਦਾ ਧਰਮ ਹੈ, ਇਹ ਕਹਿੰਦਾ ਮਾਂ ਪਿਓ ਦੀ ਸੇਵਾ ਕਰੋ, ਪਰਿਵਾਰ ਸੰਭਾਲੋ, ਪਰਿਵਾਰ ਨਾਲ ਪਿਆਰ ਕਰੋ। ਪਰ ਮਾਂ, ਜਿੱਥੇ ਗੱਲ ਗੁਰੂ ਦੀ ਆ ਜਾਂਦੀ ਹੈ ਨਾ, ਜਿੱਥੇ ਗੱਲ ਸਿੱਖੀ ਦੀ ਆ ਜਾਂਦੀ ਹੈ, ਉੱਥੇ ਸਾਰਾ ਕੁਝ ਹੀ ਫਿੱਕਾ ਪੈ ਜਾਂਦਾ। ਉਹਨੇ ਆਪਣੀ ਪਤਨੀ ਨੂੰ ਇੱਕੋ ਗੱਲ ਪੁੱਛੀ, ਕਹਿੰਦਾ, ਤੇਰਾ ਮੇਰੇ ਨਾਲ ਪਿਆਰ ਹੈ? ਕਹਿੰਦੀ, ਬੜਾ। ਕਹਿੰਦਾ, ਜਿੰਨਾ ਤੇਰਾ ਮੇਰੇ ਨਾਲ ਹੈ ਨਾ, ਇਹਦੇ ਨਾਲੋਂ ਹਜ਼ਾਰਾਂ ਗੁਣਾ ਵੱਧ ਮੇਰਾ ਕਲਗੀਆਂ ਵਾਲੇ ਪਾਤਸ਼ਾਹ ਨਾਲ ਹੈ। ਤੂੰ ਦੱਸ, ਮੈਂ ਉਹਨੂੰ ਕਿਵੇਂ ਛੱਡ ਦਿਆਂ? ਕਿਵੇਂ ਮੇਰੀ ਜ਼ੁਬਾਨ ਕਹਿ ਦੇ ਮੈਂ ਸਿੱਖ ਨਹੀਂ, ਮੈਂ ਨਹੀਂ ਕਹਿ ਸਕਦਾ। ਉਹਨੇ ਜਲਾਦ ਨੂੰ ਕਿਹਾ, ਇਹਨਾਂ ਦੋਵਾਂ ਨੂੰ ਪਰੇ ਕਰ ਦਿਓ, ਮੇਰੇ ਬਾਕੀ ਦੇ ਭਰਾ ਉਹ ਕਲਗੀਆਂ ਵਾਲੇ ਪਾਤਸ਼ਾਹ ਦੀ ਗੋਦ 'ਚ ਜਾ ਰਹੇ ਨੇ ਤੇ ਮੈਂ ਵੀ ਉਸ ਪਾਤਸ਼ਾਹ ਦੀ ਸਾਹਮਣੇ ਗੁਰੂ ਗੋਬਿੰਦ ਸਿੰਘ ਗਲਵੱਕੜੀ ਲੈ ਕੇ ਖੜ੍ਹਾ ਹੋਵੇ ਤੇ ਮੈਂ ਇੱਥੇ ਮੁਨਕਰ ਹੋ ਜਾਵਾਂ, ਮੈਂ ਗੁਰੂ ਗੋਬਿੰਦ ਸਿੰਘ ਤੋਂ ਹੀ ਮੁਨਕਰ ਹੋ ਜਾਵਾਂ। ਪਤਾ ਨਹੀਂ ਇਹ ਸੁਭਾਗ ਮੁੜ ਕੇ ਮਿਲੇ ਮੈਨੂੰ ਕਿ ਨਾ ਮਿਲੇ। ਮੈਂ ਆਪਣੀ ਜਾਨ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਵਾਰਨੀ ਚਾਹੁੰਦਾ। ਉਹਨੇ ਜਾ ਕੇ ਆਪਣਾ ਸਿਰ ਫੱਟੇ ਤੇ ਰੱਖਿਆ, ਤਲਵਾਰ ਚੱਲੀ, ਸੀਸ ਧੜ ਤੋਂ ਜੁਦਾ ਹੋ ਗਿਆ। ਦੁਸ਼ਮਣ ਵੀ ਵੇਖ ਕੇ ਹੈਰਾਨ ਹੋ ਗਏ, ਕਮਾਲ ਦੇ ਕਿਰਦਾਰ ਨੇ, ਕਿਆ ਅਖਲਾਕ ਨੇ, ਸਦਕੇ ਇਹੋ ਜਿਹਿਆਂ ਦੇ, ਕੁਰਬਾਨ ਇਹੋ ਜਿਹਿਆਂ ਦੇ।